ਸੋਹਿਲਾ ਰਾਗਉੜੇ ਦੇਵਕੇ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦ ਜੈ ਘਰ ਕੀਰਤਿ ਆਖੀਐ ਕਰਤੇ ਕਾਹੇ ਬਿਚਾਰੋ ਤਿਤ ਘਰ ਗਾਵੋ ਸੋਹਿਲਾ ਸਿਵਰ ਹੋ ਸਰਜਣਹਾਰੋ ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ ਹੋ ਵਾਰੇ ਜਿਤ ਸੋਹਿਲਾ ਸਦਾ ਸੁਖ ਹੋਇ ਰਹਾਉ ਨਿਤ ਨਿਤ ਜੀੜੇ ਸਮਲਿਯਨ ਦੇਖੈਗਾ ਦੇਵਨਹਾਰ ਤੇਰੇ ਦਾਨ ਕੀਮਤ ਨਾ ਪਵੈ ਤੇ ਸਦਾ ਤੇ ਗਵਨ ਸੁਮਾਰ ਸੰਬਦ ਸਾਹਾ ਲਿਖਿਆ ਮਨੁ ਕਿਰਪਾ ਵੋ ਤੇਲ ਦੇਹੋ ਸਜਣ ਅਸੀਸਣੀਆਂ ਜਿਉ ਹੋਐ ਸਹਿਬ ਸੋ ਮੇਲ ਘਰ ਘਰ ਹੋ ਪਹੋਚਾ ਸਦਲੇ ਨਿਤ ਪਵਨ ਸਦਨ ਹਾਰਾ ਸਿਮਰਿਐ ਨਾਨਕ ਸੇਹ ਦੇਹ ਆਵਨ ਰਾਗ ਆਸਾ ਮਹੱਲਾ ਪਹਿਲਾ 6 ਘਰ 6 ਗੁਰ 6 ਉਪਦੇਸ਼ ਗੁਰ ਗੁਰ ਏਕੋ ਵੇਸ ਅਨੇਕ ਬਾਬਾ ਜੈ ਘਰ ਕਰਤੇ ਕੀਰਤ ਹੋਏ सो कर राखाई तुय रहा विश्व चसियां कड़िया पहरा थिथी वारी माह सूरज नानक कर ते धनाशरी महलां पैला गगन मैथाल रवचन दी पगबन्नी तारका मंडल जनक मोती धूप मलन लो पवन चवरो करे सगले बन राई फुलंत ज्योति ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ ਇਨ ਹਤ ਸ਼ਬਦ ਵਜੰਤ ਭੇਰੀ ਰਹਾਓ ਸਹਸ ਤਵ ਨੈਨ ਨਨ ਨੈਨ ਹੈ ਤੋਹਿ ਕਉ ਸਹਸ ਮੂਰਤ ਨੰਨਾ ਇਕ ਤੋਹਿ ਸਹਸ ਪਦ ਬਿਮਲ ਨਨ ਇਕ ਪਦ ਗੰਧ ਬੈਨ ਸਹਸ ਤਵ ਗੰਧ ਇਵ ਚਲਤ ਮੋਹੀ ਸਭ ਮੈ ਜੋਤ ਜੋਤ ਹੈ ਸੋਏ ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤਿ ਭਾਵੇ ਸੋ ਆਰਤੀ ਹੋਏ ਹਰ ਚਰਨ ਕਬਲੇ ਮਕਰੰਦ ਲੋਬਿਤ ਮਨਵੰਦ ਨੋ ਮਹੀਐ ਪਿਆਸਾ ਕਿਰਪਾ ਜਲ ਦੇ ਨਾਨਕ ਸਰੰਕੋ ਹੋਏ ਜੰਤੇ ਤੇ ਰੈ ਨਾਹੀ ਵਸਾ ਗੌੜੀ ਪੁਰਵੀ ਮਹੱਲਾ ਚੌਥਾ काम क्रोध नगर बहु प्रयाम ल सा दुखंड ल खंडा हे पूरव लिखत लिखे गुरु पाया मन हर ले मंडल मंडा हे कर सा नुज ले परमंडा हे कर डंडोत परमंडा हे रहा ओ साग तर सन जानेया त निरंतर हो मैं गंडा हे जों जों चले सुबह दुख पावे तुम काल सहे सिर डंडा हे हर जन हर हर नाम समाणे दुख जन्म मरण बहु खंडा हे ਆਪੋ ਨਸੀਬੁਰਖ ਪਾਇਆ ਪਰਮੇਸ਼ਰ ਬੋ ਸੋਖਣ ਪ੍ਰੇਮੰਡਾ ਹੈ ਹਮ ਗਰੀ ਮਸਕੀਨ ਪਰ ਤੇਰੇ ਰਾਖ ਰਾਖੜ ਮੁੰਡਾ ਏ ਜਨ ਨਨਕ ਨਾਮ ਥਾਰ ਟੀਕਰ ਨਾਮੇ ਸੁਖ ਮੰਡਾ ਹੈ ਰਾਗੌੜੀ ਪੁਰਵੀ ਮਹੱਲਾ ਬਜਵਾ ਕਰੋ ਬੇਨੰਤੀ ਸੁਣ ਮੇਰੇ ਮਿੱਤਾ ਸੰਤ ਟਹਲ ਗਈ ਬੇਲਾ ਆਈਂ ਹਾਂ ਖਾੜ ਚਲੋ ਹਰਲਾਹਾ ਅੱਗੇ ਵਸਨ ਸੋਹਿਲਾ ਹਾਉ ਤਕੜੇ ਦਰਸਨ ਨਾਰੇ ਮਨ ਗੁਰਮੁਲਕਾਰ ਸਵਾਰੇ ਰਸ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ ਜਿਸੈ ਜਗਾਏ ਪਿਵ ਰਸ ਕਥਕ ਤਾਦਨ ਜਾਨੀ ਜਾਕੁ ਆਏ ਸੋਇ ਬਹਜੁਰ ਗੁਰ ਤੇ ਮਨੈ ਬਸੀ ਰਾਨੇ ਕਰਮੈ ਲਪਾਉ ਸੁਖ ਸਹਜੇ ਬਹੁਰ ਨ ਹੋਏ ਗੋਫੇਰਾ ਅੰਤਰ ਜਾਮੀ ਪੁਰਖ ਵਿਧਾਤੇ ਸਰਦ ਮਨ ਕੀ ਪੂਰੇ ਨਾਨਕ ਦਾਸ ਹੈ ਸੁਖ ਮੰਗੈ ਮੋਕ ਕਰ ਸੰਤਨ ਕੀ ਤੂਰੇ ਅੰਤਰ ਜਾਮੀ ਪੁਰਖ ਵਿਦਾਤੇ ਸਰਦ ਮਨ ਕੀ ਪੂਰੇ ਨਾਨਕ ਦਾਸ ਹੈ ਸੁਖ ਮੰਗੈ ਮੋਕ ਕਰ ਸੰਤਨ ਕੀ ਤੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ